ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਪਾਲਾ ਜਲਾਲਪੁਰ। ਬੇਨਤੀ ਕਰਨੀ ਸੀ, ਇੱਕ ਫਰਵਰੀ ਦੋ ਹਜ਼ਾਰ ਪੱਚੀ ਪਿੰਡ ਸਿਹਾਲ, ਜ਼ਿਲ੍ਹਾ ਸੰਗਰੂਰ, ਆਪਣਾ ਭਰਾ ਡਾਕਟਰ ਮੱਘਰ ਦੇ ਪਿੰਡ ਟੂਰਨਾਮੈਂਟ ਆ ਤੇ ਸਾਰੇ ਜਣੇ ਸਪੋਰਟ ਕਰਿਓ, ਜਰੂਰ ਪਹੁੰਚਿਓ ਜੀ। ਆਲ ਓਪਨ ਦੀਆਂ ਬਹੁਤ ਵੱਡੀਆਂ ਟੀਮਾਂ ਬਣ ਰਹੀਆਂ ਤੇ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ ਬੈਸਟਾਂ ਨੂੰ, ਤੇ ਮੇਰੇ ਵੱਲੋਂ ਸਾਰਿਆਂ ਨੂੰ ਖੁੱਲ੍ਹੇ ਸੱਦੇ ਆ ਜੀ ਤੇ ਆਪਾਂ ਵੀ ਪਹੁੰਚ ਰਹੇ ਹਾਂ ਇਸ ਮੇਲੇ ਤੇ। ਮਿਲਦੇ ਹਾਂ ਸਾਰਿਆਂ ਨੂੰ ਜੀ।
ਕੀਤੀਆਂ ਤੇ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਪਲੇਅਰ ਹੋਣਗੇ?
ਸਾਡੀਆਂ ਤਿਆਰੀਆਂ ਮੁਕੰਮਲ ਨੇ ਜੀ। ਟੌਪ ਦੀਆਂ ਅੱਠ ਟੀਮਾਂ ਹੋਣਗੀਆਂ ਸਾਰੇ ਬ੍ਰਾਂਡਡ ਖਿਡਾਰੀ ਹੋਣਗੇ।
ਜੀ। ਜੀ।
ਜਿਵੇਂ ਅੱਜ ਕੱਲ੍ਹ ਟ੍ਰੈਂਡ ਹੈ, ਸੀਲੂ ਲਾ ਲਓ, ਪਾਲਾ, ਦੁੱਲਾ ਕਮਬੈਕ ਕਰ ਰਹੇ ਨੇ ਤੇ ਹਨੀ ਪੰਡਤ ਤੇ ਆਪਣਾ ਅੰਬਾ ਸੁਰ ਸਿੰਘ ਵਾਲਾ, ਜੱਗੂ ਹਾਕਮ ਵਾਲੀ ਆ, ਦੀਪ ਦਬੁਰਜੀ, ਟੋਟਲੀ ਜਿਆਦਾ ਸੁਰਖਪੁਰੀਆ ਲਾ ਲਓ, ਬਿਨੇ ਖੱਤਰੀ ਲਾ ਲਓ, ਦੀਪ ਕਾਸੀਪੁਰੀਆ, ਜਿੰਨੇ ਵੀ ਟੋ- ਆਪਣੇ ਚੋਟੀ ਦੇ ਪਲੇਅਰ ਨੇ ਸਾਰੇ ਜਣੇ ਖੇਡਣ ਇੱਥੇ।
ਹੂੰ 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 ਟੀਮਾਂ ਕਿਹੜੀਆਂ ਕਿਹੜੀਆਂ ਬਣੀਆਂ ਨੇ?
ਪ੍ਰਿਆਸ ਸਾਗਰਪੁਰ ਹੋਰਾਂ ਦੀ ਟੀਮ ਹੈ, ਸਾਗਰਪੁਰ ਬੁੱਕ ਹੈ, ਗੁਰਦਾਸਪੁਰ ਲਾਈਨਜ਼ ਬੁੱਕ ਹੈ।
ਹੂੰ, ਪਲੇਅਰ ਕਿਹੜੇ ਨਾਲ
ਮਾਝੇ ਦੀ ਸਾਗਰਪੁਰ ਚ ਤੁਹਾਨੂੰ ਪਤਾ ਹੀ ਆ ਆਪਣਾ ਜਿਹੜੇ ਖੇਡਣਾ ਉਹਨਾਂ ਨੇ, ਸਾਗਰਪੁਰ ਦੀ ਟੀਮ ਸਾਜੀ ਹੋਰਾਂ ਦੀ ਆ ਗਈ ਸਾਰੀ, ਹਰਿਆਣੇ ਦੀ ਸੀਲੂ ਹੋਰਾਂ ਦੀ ਟੀਮ ਆ ਗਈ ਤੇ ਦੜਬੇ ਦੀ ਟੀਮ ਸਾਡੀ ਵਧੀਆ ਖੇਡੂਗੀ ਇਸ ਵਾਰ।
ਹੂੰ ਹੂੰ